ਲੱਕੜਾਂ ਦਾ ਗੇਟ
ਆ ਦੇਖੋ ਜੀ, ਮੇਰੀ ਮਾਤਾ ਬੈਠੀ ਹੈ। ਆਹ ਦੋਨੇ
ਤਾਂ ਚੱਲ ਪਈ ਜੀਰੀਆਂ।
ਤੁਸੀਂ ਕੀ ਹੋ?
ਜੀਰੀਆਂ
ਤੁਸੀਂ ਦੋਨੇ ਕੀ ਹੋ?
ਹੈ ਜੀਰੀਆਂ ਤਾਂ ਚੱਲ ਪਈਆਂ, ਮੈਂ ਕਿਹਾ ਹੁਣ ਤਾਂ ਵਧੀਆ ਮੀਂਹ।
ਹਾਂ, ਜੀਰੀਆਂ ਨਹੀਂ, ਤੁਸੀਂ ਦੋਨੇ ਕੀ ਹੋ ਆਪ 'ਚ?
ਦਰਾਣੀ ਜਠਾਣੀ।
ਆਹ ਦਰਾਣੀਆਂ ਜਠਾਣੀਆਂ ਬੈਠੀਆਂ ਨੇ। ਮਾਨਕ, ਆਹ ਦੇਖ ਲੈ ਬਈ ਮਾਨਕ, ਤੂੰ ਵੀਡੀਓ ਕਿਹਾ ਸੀ ਪੰਜ ਮਿੰਟ ਵਾਲੀ, ਮੈਂ ਬਣਾ ਕੇ ਪਾ ਦੇਣਾ।
ਸਤਿ ਸ੍ਰੀ ਅਕਾਲ ਜੀ।
ਇਹ ਆਹ ਦਰਾਣੀ ਜਠਾਣੀ ਦੀ ਸੱਸ ਹੈ, ਆਹ ਬੈਠੀ ਥੋੜ੍ਹੀ ਹੈ ਤਾਂ ਭੈੜੀ ਹੈ ਥੋੜ੍ਹੀ, ਤੇ ਚੱਲ ਕੋਈ ਨਹੀਂ ਭਾਈ, ਹੁਣ ਪਹਿਲਾਂ ਵਾਲੇ ਜ਼ਮਾਨੇ ਵਾਂਗੂ। ਤੇ ਆਹ ਸਾਡੇ ਹੈਗੀ ਅੰਗੂਰਾਂ ਦੀ ਵੇਲ। ਮਾਨਕ ਬਾਈ, ਤੂੰ ਇਹ ਤੇ ਗਾਣਾ ਗੂਣਾ ਲਾ ਲਈ। ਦਰ- ਦਰਸ਼ਨ ਇੱਥੇ ਐਂ ਕਰੀ ਜਾਈ, ਚਾਚੂ ਬਣਾਈ। ਤੇ ਆਹ ਅੰਗੂਰਾਂ ਦੀ ਵੇਲ ਆ ਬਾਈ ਦਰਸ਼ਨ ਕੇ ਘਰੇ। ਤੈਨੂੰ ਪੰਜ ਮਿੰਟ ਦੀ ਤੈਨੂੰ ਵੀਡੀਓ ਬਣਾ ਕੇ ਪਾ ਦੇਣਾ। ਤੇ ਦੇਖ, ਆ ਜਸ਼ਨ ਨੇ ਬਾਗ ਬਣਾਇਆ ਹੋਇਆ। ਤੇ ਆ ਇਧਰੋਂ ਕੱਟ ਕੇ ਘਾਹ ਲਾਇਆ ਜਿਹੜਾ ਤੈਨੂੰ ਦਿਖਾਇਆ ਸੀ ਉਹਦੇ ਬਾਈ ਮਾਨਕ। ਆਹ ਦੇਖ ਕਿੱਡਾ ਵੱਡਾ ਫਲਾਤਾ ਹੈ ਨਾ। ਤੇ ਆ ਆ ਗਿਆ ਸਾਡਾ ਦਰਸ਼ਨ ਬਾਈ ਜਾਂਦਾ, ਇਹ ਚਾਹ ਬਣਾ ਕੇ ਲਿਆਇਆ ਆਪਦੀ, ਤੇ ਸੱਤ ਕੁ ਵਜੇ ਵਾਲੀ ਚਾਹ ਪੀਂਦਾ ਹੁੰਦਾ। ਹੂੰ। ਤੇ ਉਹ ਆ ਗਿਆ ਸਾਡਾ ਮੁੰਡਾ, ਆ ਗਿਆ ਨਹੀਂ। ਚੱਲ।